سڑی لیا مطلب دو تریق نو اس بعد میری مطلب پٹیا مارا مما نے سارا سڑے کھولیا نہیں ہے شراب پی لیپ شراب پان لگ گئی بھی میں گل ہارتی سی فون تار ਮੈਂ ਲੋਕਾਂ ਨੂੰ ਮੰਗ ਕਰਦਾ ਨਹੀਂ ਕਰੀ ਨਹੀਂ ਸੀ ਤੇ ਜਿਆ ਹੋਸੀ ਇਹ ਮੇਰੇ ਬੇਟੇ ਨਾਲ ਤੇ ਬੇੜੇ ਨੂੰ ਹੁਣੀ ਫੋਨ ਆਇਆ ਸੀਗਾ ਤੇ ਕਿ ਮੈਨੂੰ ਬਚਾ ਲੈ ਮੈਨੂੰ ਬਚਾ ਲੈ ਬਸ ਬੇਟਾ ਫਿਰ ਉਹ ਕੱਲਾ ਜਾਣ ਲੱਗਾ ਸੀਗਾ ਮੈਨੇ ਜਾਣ ਦਿੱਤਾ ਹੈਗਾ ਫਿਰ ਤੇ ਫਿਰ ਇਹਨੂੰ ਅਸੀਂ ਕਿਸ਼ਨਪੁਰ ਤੋਂ ਲੈ ਕੇ ਆਏ ਜੇ ਕਿਸੇ ਕਾਂਦੇ ਦੇ ਨਾਲ ਮੇਰੇ ਜੇ ਚ ਬੈਠੀ ਸੀ ਜਦੋਂ ਜਾ ਕੇ ਦੇਖਿਆ ਅਸੀਂ ਬੇੜੀਆਂ ਲੱਗੀਆਂ ਹੋਈਆਂ ਸੀ ਜੀ ਕਿ ਤੁਹਾਨੂੰ ਬੀਟੀ ਕਹਿ ਰਹੇ ਮੇਰੀ ਮਾਂ ਨੇ ਮੈਨੂੰ ਕਦੇ ਕੋਈ ਕਿਸੇ ਨਾਲ ਨਾ ਬੰਧਾਇਆ ਨਹੀਂ ਜੀ ਨਹੀਂ ਐਸਾ ਕੁਝ ਨਹੀਂ ਮੈਂਨੇ ਕਰਿਆ ਹੈ ਘਰ ਇੱਕ ਮਾਵਾਂ ਦਾ ਘੁੱਟੂ ਗਈ ਬੱਚਾ ਗਲਤੀ ਕਰਕੇ ਆਊਗਾ ਜੀ ਦੱਸੋ ਹੋਮ ਕ੍ਰਾਈਮਨਲ ਮੁੰਡੇ ਹੈਗੇ ਨੇ ਜੀ ਦੱਸੋ ਉੱਥੇ ਪਹੁੰਚ ਕੇ ਹੋਸਟਲ ਦੇ ਵਿੱਚ ਉਹ ਕੁੜੀ ਨੂੰ ਫੋਨ ਦੇ ਕੇ ਆਏ ਨੇ ਕੁੜੀ ਨੂੰ ਭਜਾ ਕੇ ਲੈ ਕੇ ਆਏ ਨੇ ਕੀ ਹੋਇਆ ਜੇ ਤੁਹਾਨੂੰ ਕਿਨੇ ਬੰਨੇ ਤੇ ਕਦੋਂ ਤੋਂ ਬੰਨੇ ਮੈਨੂੰ ਮੰਮਾ ਨੇ 2 ਤਰੀਕ ਨੂੰ ਲਿਆ ਮਾਸੜੀ ਲਿਆਏ ਸੀ ਮਤਲਬ 2 ਤਰੀਕ ਨੂੰ ਉਸ ਵਾਰ ਪੇ ਮੈਨੂੰ ਮਤਲਬ ਕੁੱਤੇ ਹਮਾਰੇ ਮਾਸੇ ਮਮਾ ਨੇ ਸਾਰੇ ਨੇ ਕੁੱਤੇ ਦਿੰਦੇ ਸਰੀਏ ਨਾਲ ਉਸ ਵਾਰ ਮੇਰਾ ਪੈਰ ਛੀਰ ਜੀ ਪਾਤੀ ਸੀ ਫਿਰ ਸਰ ਖੋਲਿਆ ਨਹੀਂ ਆਗਾ ਤੇ ਮਾਸਟਰ ਨੇ ਅਗਲੇ ਦਿਨ ਮਾਸੇ ਨੇ ਸ਼ਰਾਬ ਪੀਰੇ ਸੀ ਮਾਸੇ ਮੇਰੇ ਉੱਪਰ ਸ਼ਰਾਬ ਪਾਨ ਲੱਗੇ ਹਾਂਜੀ ਮੈਂ ਕੁਛ ਕਰਦ ਕਰਨ ਲੱਗੇ ਸੀ ਫਿਰ ਹੁਣ ਤੁਸੀਂ ਕਿਵੇਂ ਘਰੋਂ ਨਿਕਲੇ ਹੁਣ ਮੈਂ ਖਿੜਕੀ ਚੋਂ ਹੀ ਬਾਹਰ ਨਿਕਲੀ ਸੀ ਮਾਸਟਰ ਦਾ ਕੀ ਨਾਮ ਹੈ ਜਤਿੰਦਰ ਸੀ ਜਤਿੰਦਰ ਹੈ ਕੀ ਕਾਰਨ ਕੀ ਜੋ ਬੰਨਿਆ ਸੀ ਤੁਹਾਨੂੰ ਜਦੋਂ ਮੈਂ ਗੱਲ ਕਰਦੀ ਸੀ ਫੋਨ ਤੇ ਆ ਕਾਰਨ ਸੀ ਕਿੰ ਕੀ ਮੰਗ ਕਰਦੇ ਮੈਂ ਕਰ ਨਹੀਂ ਰਹਿਣਾ ਇਹ ਮਾਸੜਾਂ ਉਨਾਂ ਤੇ ਕਾਰਵਾਈ ਹੋਵੇ ਇੰਜੈਕਸ਼ਨ ਦਿੱਤਾ ਕੋਈ ਨਹੀਂ ਲੱਗਿਆ ਬੱਸ ਜਿਹੜਾ ਲੱਗਿਆ ਕੀ ਜਾਣੀ ਹਾਂ ਮੈਂ ਮਾਸੜਾਂ ਉਨਾਂ ਤੇ ਕਾਰਵਾਈ ਚਾਹਨੀ ਹੈ ਜਿਨ੍ਹਾਂ ਨੇ ਮੈਂ ਕੀਤਾ ਉਦੋਂ ਤੇ ਹਸਪਤਲ ਤੋਂ ਕੌਣ ਲੈ ਗਿਆ ਮੈਂ ਸੱਚੇ ਪੂਨਮ ਪੂਰਾ ਕੀ ਹੋਇਆ ਕੀ ਪੂਰਾ ਮਾਮਲਾ ਕਿੱਦਾਂ ਮੁਲਤੀ ਨੇ ਤੁਹਾਡਾ ਸੰਪਰਕ ਕਰੀਏ ਪਤਾ ਹੈ ਇਹ ਤਾਂ ਫਰੈਂਡਸ਼ਿਪ ਜਿਹਾ ਹੋ ਸੀ ਇਹ ਮੇਰੇ ਬੇਟੇ ਨਾਲ ਤੇ ਬੇਟੇ ਨੂੰ ਹੁਣੇ ਫੋਨ ਆਇਆ ਸੀਗਾ ਕਿ ਇਹ ਮੈਨੂੰ ਬਚਾ ਲਾ ਮੈਨੂੰ ਬਚਾ ਲਾ ਬਸ ਬੈਠਾ ਪਹਿਲਾਂ ਕੱਲਾ ਜਾਣ ਲੱਗਿਆ ਸੀਗਾ ਮੈਨੇ ਜਾਣ ਨਹੀਂ ਦਿੱਤਾ ਹੈਗਾ ਫਿਰ ਤੇ ਫਿਰ ਇਹਨੂੰ ਅਸੀਂ ਕਿਸ਼ਨਪੁਰ ਤੋਂ ਲੈ ਕੇ ਆਏ ਜੇ ਕਿਸੇ ਕੰਧ ਦੇ ਨਾਲ ਨੇਰੇ ਜੇ ਵਿੱਚ ਬੈਠੀ ਸੀ ਜਦੋਂ ਜਾ ਕੇ ਦੇਖਿਆ ਅਸੀਂ ਬੇੜੀਆਂ ਲੱਗੀਆਂ ਹੋਈਆਂ ਸੀ ਜੀ ਇਹਦੇ ਬਸ ਫਿਰ ਅਸੀਂ ਇਹਨੂੰ ਲਿਆਏ ਸੀ ਇੱਥੇ ਸਿੱਧਾ ਹਸਪੀਟਲ ਲੈ ਆਏ ਸੀ ਹਾਂਜੀ ਤੇ ਕੀ ਦੱਸਿਆ ਨੇ ਵੀ ਕਿਨੇ ਬੰਨੇ ਕੀ ਹੋਇਆ ਹਾਂਜੀ ਦੱਸਿਆ ਜੀ ਕਿ ਮੈਨੂੰ ਘਰ ਦੇ ਆਨੇ ਬੰਨੇ ਆਵਾ ਕਿ ਮੈਨੂੰ ਮਾਰਿਆ ਕੋਟਿਆ ਬਹੁਤ ਸੱਟਾਂ ਵੀ ਬਹੁਤ ਲੱਗੀਆਂ ਹੋਈਆਂ ਨੇ ਜੀ ਇਹਦੇ ਹਾਂਜੀ ਕੀ ਮੰਨ ਕਰਤ ਤੁਹਾਨੂੰ ਇਹਨਾਂ ਸਾਫ਼ ਦੋ ਜੀ ਇਹਨੂੰ ਬੱਚਨ ਬਾਰ-ਬਾਰ ਟੌਰਚਰ ਕਰਦੇ ਨੇ ਜੀ ਦੇਖੋ ਅਸਥਾਈ ਕਹਿੰਦੇ ਜੇ ਨਹੀਂ ਤੁਸੀਂ ਬੱਚਾ ਰੱਖ ਸਕਦੇ ਹੈਗੇ ਸਾਡੀ ਝੋਲੀ ਪਾ ਦਿਓ ਅਸੀਂ ਰੱਖਣ ਨੂੰ ਤਿਆਰ ਹਾਂ ਜੀ ਕਿੰਨੀ ਉਮਰ ਬੇਟਾ ਬੇਟੀ ਤੁਨ੍ਹੋ ਮੇਰਾ ਬੇਟਾ ਹੈਗਾ 22 ਸਾਲ ਦਾ ਜੀ ਤੇ ਇਹ 18ਵੇਂ ਸਾਲ ਚ ਲੱਗੀ ਹੋਈ ਹੈ ਜੀ ਕਿੰਨੇ ਸਾਡੀ ਛੋਟੀ ਬੇਟੀ ਜੀ 7 ਮਹੀਨਾ ਸਾਲ ਦੀ ਕੀ ਹੋਇਆ ਕਿਉਂਕਿ ਤੁਹਾਡੀ ਬੇਟੀ ਕਹਿ ਰਹੀ ਮੇਰੀ ਮਾਂ ਨੇ ਮੈਨੂੰ ਘਰੇ ਕੁੱਟ ਕੇ ਸੰਗਲਾ ਨਾ ਬੰਨਿਆ ਨਹੀਂ ਜੀ ਨਹੀਂ ਐਸਾ ਕੁਝ ਨਹੀਂ ਮੈਨੇ ਕਰਿਆ ਹੈਗਾ ਔਰ ਇੱਕ ਮਾਂ ਬਾਪ ਦਾ ਕੁੱਟੂ ਗਈ ਤੇ ਬੱਚਾ ਗਲਤੀ ਕਰਕੇ ਆਊਗਾ ਜੀ ਦੱਸੋ ਹੋਮ ਕ੍ਰਾਈਮਨਲ ਮੁੰਡੇ ਨੇ ਹੈਗੇ ਨੇ ਜੀ ਦੱਸੋ ਉੱਥੇ ਪਹੁੰਚ ਕੇ ਹੋਸਟਲ ਦੇ ਵਿੱਚ ਉਹ ਕੁੜੀ ਨੂੰ ਫੋਨ ਦੇ ਕੇ ਆਏ ਨੇ ਕੁੜੀ ਨੂੰ ਪਿਝਾ ਕੇ ਲੈ ਕੇ ਆਏ ਨੇ ਜੀ ਕੀ ਪੂਰਾ ਮਾਮਲਾ ਕੀ ਹੈ ਇਹ ਨਹੀਂ ਗੱਲ ਮੈਨੂੰ ਸਾਲ ਪਰ ਹੋ ਗਿਆ ਜੀ ਬਹੁਤ ਤਾਂਕ ਕਰ ਰਿਹਾ ਹੈਗਾ ਮੁੰਡਾ ਸਚੀਨ ਨਾਮ ਦਾ ਮੁੰਡਾ ਮੇਰੀ ਕੁੜੀ ਨੂੰ ਬਹੁਤ ਤਾਂਕ ਕਰ ਰਿਹਾ ਉਹਦਾ ਮਾਈਂਡ ਜਿਵੇਂ ਖਰਾਬ ਕਰਤਾ ਜੀ ਮਾਈਂਡ ਜਿਵੇਂ ਵਾਸ਼ ਕਰਤਾ ਜੀ ਮ ਮੈਨੂੰ ਬਹੁਤ ਦੁਖੀ ਕੀਤਾ ਮੈਂ ਕੱਲੇ ਜਨਾਨੇ ਮਾਪੇ ਮੇਰੇ ਬਜ਼ੁਰਗ ਨੇ ਜੀ ਮੈਂ ਉਹਨਾਂ ਦੇਖਭਾਲ ਕਰਾਂਗੀ ਮੈਂ ਕੁੜੀ ਦਾ ਧਿਆਨ ਰੱਖਾਂ ਜੀ ਇਸ ਕਰਕੇ ਮੈਂ ਕੁੜੀ ਆਪਣੀ ਭੈਣ ਦੇ ਘਰ ਛੱਡੀ ਹੋਈ ਨਾਲ ਮੈਂ ਉੱਥੇ ਹੀ ਰਹਿਦੀ ਸੀ ਉਹਨਾਂ ਨਾਲ ਮੈਂ ਮੈਂ ਉੱਥੋਂ ਹੋਸਟਲ ਚ ਕੁੜੀ ਲੈ ਕੇ ਆਈ ਐਂਗੀ ਜਦੋਂ ਮੈਂ ਲੈ ਕੇ ਆਈ ਦੋਸਤਾਂਵੋ ਦੋ ਦਿਨ ਉਹਨੂੰ ਛੱਡੀ ਮੈਂ ਕੁੱਟੀ ਮਾਰੀ ਘਰੇ ਮੈਨੇ ਹਰ ਇੱਕ ਮਾਂ ਕੁੜ ਕੁੱਟਦੀ ਆਪਣੇ ਬੱਚੇ ਨੂੰ ਜਿਸ ਕਿੱਡੀ-ਕਿੱਡੀ ਗੱਲ ਹੋ ਗਈ ਐ ਫਿਰ ਉਸ ਤੋਂ ਬਾਅਦ ਜੇ ਮੈਨੂੰ ਕਹਿੰਦੀ ਉਹ ਮੈਂ ਦੁੱਧ ਲੈਣ ਚੱਲ ਗਿਆ ਮੇਰੇ ਜੀਜਾ ਜੀ ਉਸ ਤੋਂ ਬਾਅਦ ਕੁੜੀ ਜਦੋਂ ਆਕੇ ਦੇਖੇ ਕਿ ਕੋਣ ਖਿੜਕੀ ਕੀ ਕੋਈ ਸੰਗਲਾਂ ਨਾਲ ਬਣਿਆ ਨਹੀਂ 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 ਐਸਾ ਕੁਝ ਨਹੀਂ ਹੈਗਾ ਜੀ ਆ ਵੀਡੀਓ ਜੀ ਮੇਰੇ ਕੋਲ ਵੀਡੀਓ ਤੁਸੀਂ ਦੇਖ ਸਕਦੇ ਹੋਗੇ ਕੋਈ ਸੰਗਲ ਹੀ ਕੁਝ ਨਹੀਂ ਹੈਗਾ ਜੀ ਉਹਦੇ ਵਿੱਚ ਆਹ ਦੇਖੋ ਤੁਸੀਂ ਵੀਡੀਓ ਕੋਈ ਸੰਗਲ ਕੁਝ ਨਹੀਂ ਆ ਰਿਹਾ ਇਹਦੇ ਵਿੱਚ ਦੱਸੋ ਆਹ ਤੁਸੀਂ ਵੀਡੀਓ ਚੈੱਕ ਕਰ ਲਓ ਵੀਡੀਓ ਦੇਖ ਲਓ ਤੁਸੀਂ ਇਹ ਚ ਕਿਹੜਾ ਸੰਗਲ ਆ ਜੀ ਕਿੰਨੇ ਟਾਈਮ ਤੋਂ ਇਹ ਕੁਝ ਹੋ ਰਿਹਾ ਇਹਦੇ ਵਿੱਚ ਇਹ ਸਾਲ ਪਰ ਹੋ ਗਿਆ ਜੀ ਜਦੋਂ ਕਾਲਜ ਤੋਂ ਤੁਸੀਂ ਲੈ ਕੇ ਆਏ ਸੀ ਹਾਂਜੀ ਹਾਂਜੀ ਮੈਂ ਤੇ ਮੇ ਜੀਜਾ ਹੀ ਲੈ ਕੇ ਆਏ ਹਾਂ ਜੀ ਆਹ ਦੇਖ ਲਓ ਜੀ ਕਿਹੜਾ ਸੰਗਲ ਬਣਿਆ ਹੋਇਆ ਦੇਖੋ ਤੁਸੀਂ ਵੀਡੀਓ ਦੇ ਵਿੱਚ ਬਾਹਰਲੇ ਵੀ ਭਾਜੀ